ਉਹ ਕੀਤੀ ਹੋਈ ਬਖਸ਼ਿਸ਼ ਔਰ ਆਤਮ ਰੱਖਿਆ ਤੋਂ ਵੀ ਜ਼ਿਆਦਾ ਜ਼ਰੂਰੀ ਕਿਸੇ ਨਿਰਬਲ ਦੀ ਰੱਖਿਆ ਲਈ, ਕਿਸੇ ਲੋੜਵੰਦ ਦੀ ਰੱਖਿਆ ਲਈ ਬਖਸ਼ਿਸ਼ ਕੀਤੀ ਹੋਈ ਇੱਕ ਐਸੀ ਸ਼ਸਤਰ ਕਲਾ ਜਿਹਨੂੰ ਅਸੀਂ ਗੱਤਕਾ ਦੇ ਨਾਮ ਨਾਲ ਜਾਣਦੇ ਹਾਂ, ਉਹ ਵਿਸਰ ਰਹੀ ਸੀ, ਉਹ ਲੋਕਾਂ ਦੇ ਚੇਤਿਆਂ ਚੋਂ ਬਾਹਰ ਜਾ ਰਹੀ ਸੀ। ਅੱਜ ਉਹਨੂੰ ਪੁਨਰ ਜੀਵਿਤ ਕੀਤਾ ਮੈਂ ਕਹਾਂਗਾ, ਉਹਨੂੰ ਸਮਾਜ ਦੇ ਵਿੱਚ ਇੱਕ ਇੰਨੀ ਖੂਬਸੂਰਤੀ ਦੇ ਨਾਲ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਇੱਕ ਜਿੱਥੇ ਬਹੁਤ ਵੱਡੀ ਗੱਲ ਆ, ਉੱਥੇ ਸਮੇਂ ਦੀ ਬਹੁਤ ਵੱਡੀ ਲੋੜ ਸੀ, ਕਿਉਂਕਿ ਹਥਿਆਰ ਸ਼ਸਤਰ ਇੱਕ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਦੀ ਅਹਿਮੀਅਤ ਦੱਸੀ ਹੈ। ਕਦੋਂ? ਪਹਿਲੋਂ ਹਲੀਮੀ, ਪਹਿਲੋਂ ਨਿਮਰਤਾ, ਪਰ ਜਦੋਂ ਉਹਦੇ ਨਾਲ ਗੱਲ ਨਾ ਬਣੇ, ਦੁਨੀਆ ਦਾ ਹਰ ਹੀਲਾ ਵਰਤ ਕੇ ਦੇਖ ਲਓ, ਜਦੋਂ ਸ਼ਾਂਤੀ ਕੋਈ ਤੁਹਾਡੀ ਨਾ ਸਮਝੇ, ਜਦੋਂ ਤੁਹਾਡੀ ਮੁਹੱਬਤ ਦੇ ਸੁਨੇਹੇ ਕਿਸੇ ਨੂੰ ਸਮਝ ਨਾ ਆਉਂਦੇ ਹੋਣ, ਜਦੋਂ ਤੁਹਾਡੀ ਮਿੰਨਤ ਕਿਸੇ ਦੇ ਸਿਰ ਦੇ ਉੱਪਰੋਂ ਲੰਘ ਜੇ, ਜਦੋਂ ਤੁਹਾਡਾ ਸਮਝਾਇਆ ਕਿਸੇ ਦੇ ਪੱਲੇ ਨਾ ਪਵੇ, ਕੋਈ ਜ਼ੁਲਮ ਦੀਆਂ ਹੱਦਾਂ ਟੱਪੇ, ਫਿਰ ਗੁਰੂ ਸਾਹਿਬ ਨੇ ਦੱਸਿਆ ਕਿ ਇਹ ਸ਼ਸਤਰ ਕਲਾ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਚੂੰ ਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਜ਼ੁਲਮ ਨੂੰ ਰੋਕਣ ਦੇ ਬਾਕੀ ਸਾਰੇ ਹੀਲੇ ਖਤਮ ਹੋ ਜਾਣ, ਪਹਿਲੋਂ ਸਾਰੇ ਕਰਕੇ ਵੇਖੋ, ਪਰ ਜਦੋਂ ਜ਼ੁਲਮ ਨੂੰ ਰੋਕਣ ਦੇ ਬਾਕੀ ਸਾਰੇ ਹੀਲੇ ਖਤਮ ਹੋ ਜਾਣ, ਉਦੋਂ ਸ਼ਮਸ਼ੀਰ ਦੇ ਦਸਤੇ ਨੂੰ ਹੱਥ ਪਾ ਲੈਣਾ ਚਾਹੀਦਾ। ਪਰ ਸਤਿ ਸ੍ਰੀ ਅਕਾਲ। ਪਰ ਸ਼ਮਸ਼ੀਰ ਦੇ ਦਸਤੇ ਨੂੰ ਵੀ ਹੱਥ ਤਾਂ ਹੀ ਪਾਵਾਂਗੇ ਨਾ ਜੇ ਸਾਨੂੰ ਉਹਨੂੰ ਹੱਥ ਪਾ ਕੇ ਚਲਾਉਣੀ ਨਹੀਂ ਆਉਂਦੀ ਹੋਏਗੀ। ਲੋਕੀ ਅੱਜ ਕੱਲ੍ਹ ਇਹ ਵੀ ਕਹਿੰਦੇ ਕਿ ਜ਼ਮਾਨਾ ਬਹੁਤ ਅੱਗੇ ਲੰਘ ਗਿਆ, ਹੁਣ ਤੇ ਪਰਮਾਣੂ ਬੰਬ ਦਾ ਜ਼ਮਾਨਾ ਹੈ। ਪਰ ਜੋ ਕਲਾ ਕੌਸ਼ਲ, ਜੋ ਸਾਨੂੰ ਤਰਬੀਅਤ ਸਾਡੇ ਮਾਲਕ ਨੇ ਦਿੱਤੀ ਹੈ ਨਾ, ਉਹ ਤੋਪਾਂ ਬੰਬਾਂ ਤੋਂ ਵੀ ਅੱਗੇ ਦੀ ਹੈ, ਕਿਉਂਕਿ ਉਹਦੇ ਅੰਦਰ ਇੱਕ ਜਜ਼ਬਾ ਹੈ, ਉਹਦੇ ਅੰਦਰ ਇੱਕ ਸਾਰਥਿਕਤਾ ਜਿਹੜੀ ਸਾਨੂੰ ਅੱਗੇ ਹੋ ਕੇ ਲੜਨਾ ਸਿਖਾਉਂਦੀ ਹੈ। ਉਹ ਤੁਸੀਂ ਹਥਿਆਰਾਂ ਦੇ ਨਾਲ ਜਿੰਨੇ ਮਰਜ਼ੀ ਲੈਸ ਹੋ ਕੇ ਚਲੇ ਜਾਓ, ਪਰ ਜਦ ਤੱਕ ਇੱਥੇ ਜਿਗਰਾ ਨਹੀਂ ਬਖਸ਼ਿਆ ਨਾ ਤੁਹਾਨੂੰ ਮਾਲਕ ਨੇ, ਤੁਹਾਡੇ ਕੋਲੋਂ ਗੁਲੇਲ ਵੀ ਨਹੀਂ ਚੱਲਣੀ ਉਦੋਂ ਤੱਕ। ਇੱਥੇ ਜਿਗਰਾ ਚਾਹੀਦਾ। ਸੋ ਇਹ ਜਿਹੜੀ ਗੱਤਕੇ ਦੀ ਕਲਾ, ਇਹ ਸਿਰਫ ਤੁਹਾਨੂੰ ਕਲਾ ਸਿਰਫ ਤਲਵਾਰ ਘੁਮਾਉਣਾ ਨਹੀਂ ਸਿਖਾਉਂਦੀ, ਤੁਹਾਨੂੰ ਜਿਗਰਾ ਵੀ ਬਖਸ਼ਦੀ ਹੈ, ਤੁਹਾਨੂੰ ਉਹ ਬਚਨ ਯਾਦ ਕਰਾਉਂਦੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਕਿ ਚਿੜੀਆਂ ਸੇ ਮੈਂ ਬਾਜ ਤੁੜਾਊਂ। ਇਹ ਚਿੜੀਆਂ ਨਾਲ ਬਾਜ ਤੋੜਨ ਦਾ ਮਾਲਕ ਨੇ ਸਾਨੂੰ ਰਸਤਾ ਦੱਸਿਆ ਹੈ। ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਸੇ ਮੈਂ ਬਾਜ ਤੁੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਉਹ ਕਹਿੰਦੇ ਮੇਰਾ ਨਾਮ ਜਦੋਂ ਵੀ ਲਿਆ ਜਾਏਗਾ ਉਸ ਕੌਮ ਨੂੰ ਯਾਦ ਕਰਕੇ ਲਿਆ ਜਾਏਗਾ ਜਿਹਨੂੰ ਜ਼ੁਲਮ ਦੇ ਅੱਗੇ ਲੜਨਾ ਆਉਂਦਾ, ਜਿਹਨੂੰ ਜ਼ੁਲਮ ਦੇ ਅੱਗੇ ਖੜਨਾ ਆਉਂਦਾ। ਸਾਡੀ ਹੁਣੇ ਫਿਲਮ ਆਈ ਸੀ ਇੱਕ ਮਸਤਾਨੇ, ਉਹਦੇ 'ਚ ਮੈਂ ਕੋਸ਼ਿਸ਼ ਕੀਤੀ ਕਿ ਇਸ ਕਲਾ ਨੂੰ ਜਿੰਨੇ ਕੁ ਵੀ ਆਪਣੇ ਹਸਤੀ ਮੁਤਾਬਕ ਸਕਰੀਨ ਤੇ ਪੇਸ਼ ਕਰ ਸਕਾਂ, ਮੈਂ ਕੀਤਾ ਉਹਨੂੰ।
ਪਰ ਉਹਦੇ ਵਿੱਚ ਜਿਹੜੀ ਖਾਸ ਗੱਲ ਇਹੀ ਸੀ ਦੇਖਣ ਵਾਲੀ ਕਿ ਜਦੋਂ ਉਹ ਬੰਦੇ ਇਸ ਕੌਮ ਦੇ ਨਾਲ ਸੰਬੰਧ ਵੀ ਨਹੀਂ ਰੱਖਦੇ, ਉਹ ਲੋਕ ਜਿਹੜੇ ਇੱਧਰੋਂ ਉੱਧਰੋਂ ਫੜੇ ਸੀ। ਕਈ ਲੋਕਾਂ ਨੇ ਇਹ ਵੀ ਕਿਹਾ ਕਿ ਉਹ ਫਿਲਮ ਸ਼ੁਰੂ ਸ਼ੁਰੂ 'ਚ ਹੋਰ ਤਰ੍ਹਾਂ ਦੀ ਹੈ, ਬਾਅਦ 'ਚ ਬਹੁਤ ਵਧੀਆ ਹੋ ਗਈ। ਉਹਦਾ ਇੱਕ ਕਾਰਨ ਹੈ, ਡਾਇਰੈਕਟਰ ਪ੍ਰੋਡਿਊਸਰ ਕਮਲੇ ਨਹੀਂ, ਉਹ ਸ਼ੁਰੂ ਤੋਂ ਵੀ ਫਿਲਮ ਇਦਾਂ ਦੀ ਰੱਖ ਸਕਦੇ ਸੀ। ਔਰ ਉਹਨਾਂ ਨੇ ਇਹ ਦੱਸਣਾ ਸੀ ਕਿ ਆਮ ਸਧਾਰਨ ਲੋਕ, ਕੋਈ ਉਹਨਾਂ ਚੋਂ ਨਿੱਕੀ ਮੋਟੀ ਚੋਰੀ ਕਰਨ ਵਾਲਾ, ਕੋਈ ਛੋਟੇ ਮੋਟੇ ਕਾਰੋਬਾਰ ਦੇ ਵਿੱਚ ਹੀ ਖੁਸ਼ ਹੈ, ਕੋਈ ਦੁਨੀਆ ਤੋਂ ਤਿਆਗੀ ਹੋ ਕੇ ਪਰੇ ਚਲਾ ਗਿਆ। ਪਰ ਜਦੋਂ ਉਹ ਇਕੱਠੇ ਹੁੰਦੇ ਨੇ, ਜਦੋਂ ਉਹਨਾਂ ਤੇ ਸਤਿਗੁਰੂ ਦੀ ਰਹਿਮਤ ਹੁੰਦੀ ਹੈ, ਜਦੋਂ ਉਹ ਗੁਰੂ ਸਾਹਿਬ ਦੀ ਕੌਮ ਨੂੰ ਦੁਨੀਆ ਦੇ ਵਿੱਚ ਕਿਸ ਕਿਰਦਾਰ ਦੇ ਨਾਲ ਵਿਚਰਦੀ ਆ ਉਹ ਦੇਖਦੇ ਨੇ, ਜਦੋਂ ਉਹਦੇ ਬਾਰੇ ਸੁਣਦੇ ਆ, ਉਹਨਾਂ ਤੇ ਅਸਰ ਹੁੰਦਾ ਹੈ। ਤੇ ਜਦੋਂ ਇੱਕ ਮੋਮੈਂਟ ਆ ਜਾਂਦੀ ਹੈ, ਉਹ ਬਾਣਾ ਪਾ ਲੈਂਦੇ ਨੇ, ਜਦੋਂ ਅਰਦਾਸ ਹੁੰਦੀ ਹੈ, ਫੇਰ ਜੋ ਉਹਨਾਂ ਦੇ ਅੰਦਰ ਖੂਨ ਖੌਲਦਾ, ਜੋ ਖੂਨ ਉਬਾਲੇ ਮਾਰਦਾ ਨਾ, ਉਹ ਦਿਖਾਉਣ ਲਈ ਜ਼ਰੂਰੀ ਸੀ ਕਿ ਪਹਿਲਾਂ ਉਹਨਾਂ ਦੀ ਸਧਾਰਨਤਾ ਦਿਖਾਈ ਜਾਵੇ ਕਿ ਮਹਾਰਾਜ ਚਿੜੀਆਂ ਤੋਂ ਬਾਜ਼ ਕਿਵੇਂ ਬਣਾਉਂਦੇ ਨੇ। ਤਾਂ ਨਾਦਰ ਸ਼ਾਹ ਕਹਿ ਕੇ ਗਿਆ ਸੀ ਕਿ ਜੇ ਨਕਲੀ ਇਦਾਂ ਦੇ ਨੇ ਨਾ, ਤੇ ਫਿਰ ਅਸਲੀ ਕਿੱਦਾਂ ਦੇ ਹੋਣਗੇ? ਕਹਿੰਦੇ ਤਿਆਰੀ ਕਰ ਲੈ, ਜਿਹੜੀ ਗੱਦੀ ਤੇ ਤੂੰ ਬੈਠਾ ਨਾ, ਇੱਕ ਦਿਨ ਇਹ ਇੱਥੇ ਰਾਜ ਕਰਨਗੇ, ਔਰ ਲਾਹੌਰ ਦੀ ਗੱਦੀ ਤੇ ਫਿਰ ਤੁਸੀਂ ਰਾਜ ਕੀਤਾ।
ਬੋਲੇ ਸੋ ਨਿਹਾਲ।
ਕਿਉਂਕਿ ਜੰਗ ਕਦੇ ਵੀ ਸਾਡਾ ਸ਼ੌਂਕ ਨਹੀਂ। ਮੇਰੇ ਉਹ ਮਸਤਾਨੇ ਦੀਆਂ ਇੰਟਰਵਿਊਜ਼ ਚੱਲਦੀਆਂ ਸੀ, ਉਹਦੇ 'ਚ ਮੈਂ ਇੱਕ ਗੱਲ ਕਹੀ ਸੀ, ਦੁਨੀਆ 'ਚ ਕਿਤੇ ਵੀ ਇਤਿਹਾਸ ਪੜ੍ਹ ਕੇ ਦੇਖ ਲਿਓ, ਪੰਜ ਹਜ਼ਾਰ ਸਾਲ ਪੁਰਾਣਾ ਇਤਿਹਾਸ ਇਸ ਦੁਨੀਆ ਦਾ, ਦੁਨੀਆ 'ਚ ਜਿੰਨੀਆਂ ਲੜਾਈਆਂ ਹੋਈਆਂ ਜਾਂ ਤੇ ਜ਼ਰ ਪਿੱਛੇ ਹੋਈਆਂ, ਠੀਕ ਹੈ ਜੀ, ਜਾਂ ਜ਼ਰ, ਜ਼ਮ- ਆਹ ਜਿਹੜਾ ਖਜ਼ਾਨਾ, ਪੈਸਾ, ਜਾਂ ਜੋਰੂ ਪਿੱਛੇ ਹੋਈਆਂ, ਔਰਤ ਪਿੱਛੇ ਲੜਾਈ ਹੋਈ ਹੈ, ਜਾਂ ਜ਼ਰ ਪਿੱਛੇ, ਜਾਂ ਜੋਰੂ ਪਿੱਛੇ ਤੇ ਜਾਂ ਜ਼ਮੀਨ ਪਿੱਛੇ। ਦੁਨੀਆ 'ਚ ਜਿੰਨੀਆਂ ਲੜਾਈਆਂ ਹੋਈਆਂ, ਔਰ ਇੱਕੋ ਹੀ ਕੌਮ ਤੁਹਾਡੀ, ਤੁਹਾਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ, ਤੁਸੀਂ ਹਮੇਸ਼ਾ ਚੌਥੀ ਲੜਾਈ ਲੜੀ ਆ, ਉਹ ਹੈ ਜ਼ੁਲਮ ਦੀ ਲੜਾਈ। ਕੋਈ ਖਾਲਸੇ ਦੀ ਲੜਾਈ ਮੈਨੂੰ ਦੱਸ ਦਿਓ ਜਿਹੜੀ ਜ਼ਰ ਵਾਸਤੇ ਹੋਵੇ, ਜੋਰੂ ਵਾਸਤੇ ਹੋਵੇ ਜਾਂ ਜ਼ਮੀਨ ਵਾਸਤੇ ਹੋਵੇ। ਇਹ ਜਦੋਂ ਵੀ ਲੜਾਈ ਖਾਲਸੇ ਨੇ ਲੜੀ ਹੈ, ਚੌਥੀ ਲੜਾਈ ਲੜੀ ਹੈ, ਔਰ ਜ਼ੁਲਮ ਦੀ ਲੜਾਈ, ਜ਼ੁਲਮ ਦੇ ਖਿਲਾਫ, ਜ਼ਾਲਮ ਦੇ ਅੱਗੇ ਹਮੇਸ਼ਾ ਹਿੱਕ ਡਾਹ ਕੇ ਖੜਾ ਹੋਇਆ ਖਾਲਸਾ। ਉਹ ਤਾਂ ਹੀ ਜਿਹੜਾ ਮੇਰਾ ਕਰੈਕਟਰ ਸੀ ਕਲੰਦਰ, ਉਹ ਦੱਸਿਆ ਸੀ ਕਿ ਬਚਪਨ ਚ ਉਹ ਸਿੰਘਾਂ ਨਾਲ ਰਿਹਾ, ਉਹਨੇ ਦੇਖਿਆ ਸਿੰਘਾਂ ਨੂੰ ਵਿਚਰਦਿਆਂ। ਉਹ ਜਦੋਂ ਕਹਿੰਦਾ ਨਾ ਕਿ ਅਸਲੀ ਲੜਾਈ ਦੇਖਣਾ ਚਾਹੁੰਦਾ ਨਾਦਰ, ਤਾਂ ਉਹ ਕਲੰਦਰ ਸੋਚ ਗਿਆ ਸੀ ਕਿ ਹੁਣ ਕੀ ਹੋਣ ਵਾਲਾ, ਕੀ ਕ- ਕੌਤਕ ਹੋਣਾ ਇੱਥੇ, ਕੀ ਭਾਣਾ ਵਰਤਣਾ ਹੈ। ਉਹਨੇ ਤਾਂ ਬੜੇ ਕੌਨਫੀਡੈਂਸ ਨਾਲ ਕਿਹਾ ਸੀ, ਨਾਦਰ ਜੰਗ ਦੇਖਣਾ ਚਾਹੁੰਦਾ ਨਾ, ਜੰਗ ਦਿਖਾਵਾਂਗੇ, ਜੰਗ ਦਿਖਾਵਾਂਗੇ, ਔਰ ਜੰਗ ਵੀ ਐਸੀ ਦਿਖਾਵਾਂਗੇ ਸਦੀਆਂ ਯਾਦ ਰੱਖਣਗੀਆਂ। ਇਹ ਸੀ ਜਜ਼ਬਾ ਜਿਹੜਾ ਕਲੰਦਰ ਨੂੰ ਪਤਾ ਸੀ ਕਿ ਤੁਸੀਂ ਜਿਹੜਾ ਪੰਗਾ ਲੈ ਲਿਆ, ਕਿੱਥੇ ਗੱਲ ਮੁੱਕਣੀ ਹੈ ਜਾ ਕੇ। ਸੋ ਉਸ ਜਜ਼ਬੇ ਨੂੰ ਬਿਆਨ ਕਰਦਾ ਇਹ ਇੰਨਾ ਇੱਕ ਖੂਬਸੂਰਤ ਇਵੈਂਟ ਸ਼ੁਰੂ ਹੋਇਆ, ਕਿਉਂਕਿ ਇਹ ਸਾਡੇ ਕਲਚਰ ਦਾ ਵੀ ਹਿੱਸਾ ਹੈ, ਸਾਡੇ ਸੱਭਿਆਚਾਰ ਦਾ ਹਿੱਸਾ ਹੈ। ਔਰ ਮੈਂ ਧੰਨਵਾਦ ਕਰਨਾ ਚਾਹਾਂਗਾ, ਸਾਡੇ ਨਾਲ ਇਸ ਵੇਲੇ ਸਾਡੇ ਪੰਜਾਬ ਦੇ ਗੱਤਕਾ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਭਾਜੀ ਸਰਦਾਰ ਰਜਿੰਦਰ ਸਿੰਘ ਸੋਹਲ ਸਾਹਿਬ ਹਾਜ਼ਰ ਨੇ। ਬਹੁਤ ਵੱਡਾ ਉੱਦਮ ਹੈ ਜੀ, ਮੁਬਾਰਕਬਾਦ ਤੁਹਾਨੂੰ ਸੋਹਲ ਸਾਹਿਬ। ਔਰ ਇਸ ਵੇਲੇ ਸਾਡੇ ਕੋਲ ਮੌਜੂਦ ਤਾਂ ਨਹੀਂ, ਪਰ ਸਰਦਾਰ ਹਰਚਰਨ ਸਿੰਘ ਭੁੱਲਰ ਜਿਹੜੇ ਆਲ ਇੰਡੀਆ ਪ੍ਰੈਜ਼ੀਡੈਂਟ ਨੇ, ਉਹ ਵੀ ਮੁਬਾਰਕਬਾਦ ਦੇ ਹੱਕਦਾਰ ਨੇ। ਇਕਵਿੰਦਰ ਸਿੰਘ ਜੀ, ਸਰਦਾਰ ਇਕਵਿੰਦਰ ਸਿੰਘ ਜੀ ਜਿਹੜੇ ਮੋਹਾਲੀ ਦੇ ਪ੍ਰੈਜ਼ੀਡੈਂਟ ਨੇ, ਇੱਧਰ ਨੇ, ਉਹ ਵੀ ਮੁਬਾਰਕਬਾਦ ਦੇ ਹੱਕਦਾਰ ਨੇ ਜੀ। ਸੋ ਸਾਰਾ ਕੁਝ ਹੋਣਾ ਚਾਹੀਦਾ, ਸਪੋਰਟਸ ਕ੍ਰਿਕਟ ਵੀ ਹੋਣੀ ਚਾਹੀਦੀ ਹੈ, ਸੱਭਿਆਚਾਰਕ ਪ੍ਰੋਗਰਾਮ ਵੀ ਹੋਣੇ ਚਾਹੀਦੇ, ਗਿੱਧਾ ਭੰਗੜਾ ਜੋ ਮਰਜ਼ੀ ਹੋਵੇ, ਪਰ ਇਹ ਸਾਡੀਆਂ ਜੜ੍ਹਾਂ ਨੇ, ਸਾਡਾ ਮੂਲ ਹੈ। ਆਪਣਾ ਮੂਲ ਛੱਡ ਕੇ ਕੁਝ ਵੀ ਨਹੀਂ।